ਪਰਦੇਸ ਸਿੰਘ ਜੀ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਹਾਲਾਤ ਬਹੁਤ ਮਾੜੇ, ਬੜੀ ਸਾਰੇ ਫਸਲਾਂ ਖਰਾਬ ਹੀ ਹੋਈਆਂ ਜਾਤੀਆਂ ਨੂੰ।
ਇਹ ਕਿਹੜਾ ਇਲਾਕਾ ਹੈ ਜੀ?
ਇਹ ਮਰ ਜਮਸ਼ੇਰ ਜੀ।
ਅੱਛਾ, ਤੇ ਫਿਰ ਕਿਵੇਂ ਹੁਣ ਲੱਗ ਰਿਹਾ ਤੁਹਾਨੂੰ?
ਸਾਨੂੰ ਤੇ ਲੱਗ ਰਿਹਾ ਵੀ ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ ਜਿੰਨਾ ਖਰਚਾ ਕਿੱਲੇ ਦਾ ਹੋਇਆ ਹੈ।
ਇਹ ਪਾਣੀ ਆਇਆ ਕਿੱਥੋਂ ਹੈ?
ਇਹ ਆਪਣਾ ਫਿਰੋਜ਼ਪੁਰ ਦੇ ਏਰੀਏ 'ਚ ਹੀ। ਦਰਿਆ ਤਾਂ ਰਾਵੀ ਦਾ ਹੀ ਚੱਲਦਾ ਪਿਆ ਹੈ।
ਪਾਕਿਸਤਾਨ ਦਾ?
ਉਸ ਦਾ ਵੀ ਚੱਲਦਾ ਹੈ, ਆਪਣੇ ਦਾ ਵੀ ਆਂਦ ਸੇਮ ਨਾਲਾ ਵੀ ਸਾਰਾ।
ਅੱਛਾ, ਤੇ ਕਿੰਨੇ ਦਿਨਾਂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ?
ਇਹਨੂੰ ਹੋ ਗਏ ਅੱਜ 10-15 ਦਿਨ ਹੋ ਗਏ, ਇਹ ਨਹੀਂ ਚੱਲਦਾ ਪਿਆ।
ਅੱਛਾ, ਕਿੰਨੀਆਂ ਕੁ ਫਸਲਾਂ ਡੁੱਬੀਆਂ ਨੇ?
ਫਸਲਾਂ ਹਿਸਾਬ ਨਾਲ ਵੀ 200-300 ਕਿੱਲਾ ਤਾਂ ਸਮਝ ਲੈ
ਕੀ ਨਾਂ ਜੀ ਆਪਣਾ?
ਤਰਲੋਕ ਸਿੰਘ ਜੀ।
ਮਾਰ ਹੀ ਗਿਆ।
ਤੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਮਾੜੇ ਨੇ, ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਕੋਈ ਸਾਡਾ ਇੱਥੇ ਪਾਣੀ ਵੇਖਣ ਆਇਆ। ਕਹਿੰਦੇ ਉਹਦੇ ਹੁੰਦੇ ਪਏ ਜਿਹੜਾ ਬਰਸਾਤੀ ਪਾਣੀ ਉਹਨਾਂ ਨੇ ਭੱਜੇ ਫਿਰਦੇ ਸਾਰੇ। ਸਾਡੇ ਇੱਥੇ ਕਿਸੇ ਨੇ ਵਾਰਦਾਤ ਆ ਕੇ ਲਈ। ਸਾਡਾ ਖੇਤ 'ਚ ਪਾਣੀ 5-5 ਫੁੱਟ ਪਾਣੀ ਖੜਿਆ ਦਾ, ਸਾਰਾ ਝੋਨਾ ਡੁੱਬ ਗਿਆ ਸਾਡਾ।
ਕਿੰਨਾ ਕੁ ਇਲਾਕਾ ਹੈ ਜਿਹੜਾ ਡੁੱਬਿਆ ਜੀ?
ਉਧਰ ਘੱਟ ਘੱਟ 40-50 ਕਿੱਲਾ ਜਿਹੜਾ ਇੱਥੇ ਪਾਣੀ ਜ਼ਿਆਦਾ ਹੈਗਾ, ਪਾਣੀ ਉੱਥੇ ਖਤਮ ਹੀ ਹੋ ਗਿਆ।
ਤੁਹਾਡੀ ਵੀ ਹੈਗੀ ਹੈ?
ਹਾਂ, ਮੇਰੀ ਪੈਲੀ ਹੈਗੀ ਹੈ ਜੀ।
ਕਿੰਨੇ ਕੁ ਪੈਲੀ ਤੁਹਾਡੀ?
ਮੇਰੀ 5 ਕਿੱਲੇ ਪੈਲੀ, ਸਾਰਾ ਝੋਨਾ ਡੁੱਬ ਗਿਆ।
ਡੁੱਬ ਗਿਆ ਜੀ?
ਹਾਂ, ਡੁੱਬ ਗਿਆ ਜੀ, ਇਸ ਨੂੰ ਖਤਮ ਹੋ ਗਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਦੀ ਇਹ ਤਾਂ ਵੀ ਜਿਹੜਾ ਬਣਦਾ ਉਹਦਾ ਮੁਆਵਜ਼ਾ ਦਿੱਤਾ ਜਾਵੇ, ਗਿਰਦਾਵਰੀ ਕੀਤੀ ਜਾਵੇ, ਮੌਕੇ ਤੇ ਆ ਤੇ ਵੇਖਿਆ ਜਾਵੇ। ਸਾਡੇ ਹਾਲਾਤ ਮਾੜੇ, ਸਾਡਾ ਤਾਂ ਐਮਐਲਏ ਵੀ ਨਹੀਂ ਤੇ ਗੇੜਾ ਮਾਰਨ ਆਇਆ ਜਾਂ ਕੋਈ ਬੰਦਾ ਵੀ ਨਹੀਂ ਆਇਆ, ਜਿਹੜਾ ਅਧਿਕਾਰੀ ਹੈਗਾ ਕੋਈ ਨਹੀਂ ਇੱਥੇ ਆਇਆ ਸਾਡਾ ਪਤਾ ਲੈਣ।
ਹਾਲਾਤ ਮਾੜੇ ਨੇ। ਤੇ ਤੁਸੀਂ ਪਹੁੰਚ ਕਰ ਜੋ।
ਅਸੀਂ ਹੁਣ ਕੀ ਇਹਨਾਂ ਨੂੰ ਕਹੀਏ, ਦੱਸ ਪਹਿਲਾਂ। ਵੋਟਾਂ ਲੈਣ ਵਾਲੇ ਭੱਜ ਦੇ ਦੇ ਵਜਦੇ ਨੂੰ ਤੇ ਦੁੱਖ ਵੇਲੇ ਕੋਈ ਨਹੀਂ ਸਾਡੇ ਕੋਲ ਇੱਥੇ ਆਉਂਦਾ।
ਕੱਲ ਪਟਵਾਰੀ ਸਾਹਿਬ।
ਕੀ ਨਾਂ ਹੈ ਭੈਣ ਜੀ ਆਪਣਾ?
ਸਾਡਾ ਨਾਮ ਪਰਮਜੀਤ ਕੌਰ ਹੈ।
ਅੱਛਾ, ਸਰਪੰਚ ਜੀ ਮੌਜੂਦਾ?
ਹਾਂਜੀ। ਹਾਂਜੀ।
ਕਿਹੜੇ ਪਿੰਡ ਦੇ ਜੀ?
ਇੱਥੋਂ ਮੁਹਾਰ ਜਮਸ਼ੇਰ ਦੇ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ? ਕਹਿੰਦੇ ਨੇ ਪਾਣੀ ਵਧਿਆ ਹੈ।
ਪਾਣੀ ਵਧਿਆ ਆ, ਵੇਖ ਸਾਡੇ 400 ਰਕਬਾ ਡੁੱਬਿਆ ਪਿਆ ਹੈ। ਮੱਝਾਂ ਦਾ ਚਾਰਾ ਨਹੀਂ ਹੈਗਾ ਹੁਣ, ਪੱਠੇ ਸਾਰੇ ਡੁੱਬ ਗਏ ਤੇ ਝੋਨੇ ਇੰਨੇ ਔਖੇ ਲਵਾਏ ਆ, ਇੰਨੀਆਂ ਲਵਾਈਆਂ ਭਰ ਭਰ ਕੇ, ਤੇ ਸਾਨੂੰ ਸਰਕਾਰਾਂ ਕੁਛ ਵੀ ਨਹੀਂ ਦਿੰਦੀਆਂ। ਕੀ 5000 ਕੋਈ ਮੁਆਵਜ਼ਾ ਹੁੰਦਾ ਹੈ? ਬਸ ਇਸ ਤੋਂ ਉੱਤੇ ਵੱਧ ਸਾਨੂੰ ਕੋਈ ਪੈਸਾ ਨਹੀਂ ਮਿਲਦਾ। ਕਿਸਾਨ ਇੱਥੋਂ ਦੇ ਬਹੁਤ ਦੁਖੀ ਹੈਗੇ ਨੇ।
ਨਹੀਂ, ਹੁਣ ਕੀ ਹਾਲਾਤ ਨੇ?
ਹੁਣ ਤਾਂ ਹਾਲਾਤ ਆ ਵੇਖੀ ਜਾਂਦੇ ਜੇ, ਮਾੜੇ ਹੀ ਨੇ। ਚਾਰਾ ਨਹੀਂ ਰਹਿ ਗਿਆ ਮੱਝਾਂ ਵਾਸਤੇ ਤੇ ਰਕਬਾ ਤਾਂ ਡੁੱਬਿਆ ਦੇਖਦੇ ਹੀ ਪਏ ਜੇ ਤੁਸੀਂ।
ਇਹ ਪਾਣੀ ਆਇਆ ਕਿੱਥੋਂ?
ਪਾਣੀ ਪਾਕਿਸਤਾਨ ਵਾਲੇ ਪਾਸੋਂ ਆਈ ਜਾਂਦਾ ਹੈ।
ਅੱਛਾ, ਉੱਥੇ ਕਿਹੜਾ ਦਰਿਆ ਲੱਗਦਾ?
ਹਾਂਜੀ। ਰਾਵੀ ਦਰਿਆ।
ਅੱਛਾ, ਤੇ ਸਤਲੁਜ ਦੇ ਕੀ ਹਾਲਾਤ?
ਸਤਲੁਜ ਦਾ ਤਾਂ ਦਰਿਆ ਜੇ ਵੀ ਪਾਣੀ ਠੀਕ ਹੀ ਚੱਲ ਰਿਹਾ, ਤਾਂ ਸਾਨੂੰ ਇਹ ਪਾਕਿਸਤਾਨ ਵਾਲਾ ਪਾਣੀ ਜਿਹੜਾ ਸਤਲੁਜ ਦਾ ਨਹੀਂ ਮਾਰ ਰਿਹਾ, ਰਾਵੀ ਦੇ ਦਰਿਆ ਦਾ ਪਾਣੀ ਮਾਰ ਰਿਹਾ ਸਾਨੂੰ।
ਤੁਸੀਂ ਕਿਵੇਂ ਕਹਿ ਸਕਦੇ ਹੋ ਰਾਵੀ ਦਰਿਆ ਦਾ?
ਅਸੀਂ ਕਹਿ ਸਕਨੇ ਹਾਂ ਜੀ ਪਾਕਿਸਤਾਨ ਵਾਲੇ ਪਾਸੋਂ ਆਈ ਜਾਂਦਾ ਨਾ, ਤੇ ਇਹ ਰਾਵੀ ਦਰਿਆ ਦਾ ਹੀ ਹੈ।
ਇਹ ਹਰ ਵਾਰੀ ਮਤਲਬ ਕਿ ਏਦਾਂ ਹੁੰਦਾ?
ਇਹ ਇੱਕ ਸਾਲ ਪਿੱਛੇ ਆਇਆ ਸੀ, ਪਿਛਲੇ ਸਾਲ ਨਹੀਂ ਆਇਆ ਤੇ ਹੁਣ ਇਸ ਵਾਰ ਫੇਰ ਆ ਗਿਆ।
ਹਾਲਾਤ ਫਿਰ ਕਿੱਦਾਂ ਦੇ ਰਹਿ ਜਾਂਦੇ ਨੇ? ਫਿਰ ਕਿੰਨੀ ਕੁ ਆਬਾਦੀ ਜਿਹੜੀ ਪਿੰਡ ਦੀ ਹੈਗੀ ਹੈ?
ਸਾਡੇ ਇੱਥੋਂ 800 ਹੈਗੀ ਆਬਾਦੀ।
ਅੱਛਾ, ਤੇ ਫਿਰ ਮਾੜੇ ਹੁੰਦੇ ਨੇ ਹਾਲਾਤ?
ਹਾਂਜੀ ਹਾਂਜੀ, ਮਾੜੇ ਹੀ ਹੁੰਦੇ ਆ।
ਤੇ ਰਾਸਤੇ ਰੁਸਤੇ ਬੰਦ ਹੋ ਜਾਂਦੇ ਨੇ ਫਿਰ?
ਹਾਂ, ਰਸਤੇ ਆ ਸਾਰੇ ਬੰਦ ਹੋ ਜਾਂਦੇ ਨੇ। ਜਦੋਂ ਜ਼ਿਆਦਾ ਪਾਣੀ ਦਾ ਹੜ੍ਹ ਆ ਗਿਆ ਨਾ, ਤੇ ਆਹ ਰਸਤਾ ਬੰਦ, ਬਿਲਕੁਲ ਬੰਦ ਹੋ ਜਾਵੇਗਾ।
ਅੱਛਾ।
ਸੜਕ ਡੁੱਬ ਜਾਵੇਗੀ, ਸਾਡੇ ਬੱਚੇ ਸਕੂਲ ਨਹੀਂ ਜਾਣਗੇ, ਛੁੱਟੀ ਕਰਕੇ ਘਰੇ ਬੈਠ ਜਾਣਗੇ। ਅਸੀਂ ਆਪ ਹੀ ਨਹੀਂ ਜਾਣ ਦੇ, ਟੀਚਰ ਨਹੀਂ ਆਣੇ ਇੱਥੋਂ ਵਾਲੇ। ਅਸੀਂ ਬੱਚਿਆਂ ਨੂੰ ਆਪ ਹੀ ਨਹੀਂ ਜਾਣ ਦੇਣਾ ਵੀ ਕੋਈ ਨੁਕਸਾਨ ਨਾ ਕਰ ਦਈਏ।
ਹੁਣ ਜਿਵੇਂ ਪਾਣੀ ਵਧਿਆ ਹੈ, ਕੋਈ ਕਿਸ ਤਰ੍ਹਾਂ ਦੀ ਤਿਆਰੀ ਹੈ ਪਿੰਡ ਦੇ ਲੋਕਾਂ ਦੀ ਜਾਂ ਕਿਸ ਤਰ੍ਹਾਂ ਦੀ ਤਿਆਰੀ ਹੈ?
ਸਮਾਨ ਸਮੂਨ ਦੀ ਤਿਆਰੀ ਵੀ ਕਰਾਂਗੇ ਅਸੀਂ, ਜੇ ਇਸ ਤਰ੍ਹਾਂ ਹਾਲਾਤ ਰਹੇ ਤਾਂ ਸਾਨੂੰ ਤਾਂ ਜਾਣਾ ਪੈਣਾ। ਸਾਡੇ ਛੋਟੇ ਬੱਚੇ ਹੈਗੇ ਨੇ, ਕੋਈ ਨੁਕਸਾਨ ਹੋ ਜਾਵੇ। ਹਾਂ, ਕੋਈ ਰਸਤਾ
ਤੁਸੀਂ ਫਿਰ ਪ੍ਰਸ਼ਾਸਨ ਨਾਲ ਗੱਲ ਨਹੀਂ ਕਰਦੇ, ਅਫਸਰਾਂ ਨਾਲ?
ਨਹੀਂ, ਰਸਤਾ ਰਸਤਾ ਨਹੀਂ ਹੈਗਾ।
ਰਸਤਾ ਇਹ ਹੀ ਹੈ, ਇੱਕ ਹੀ ਰਸਤਾ ਸਾਨੂੰ ਲੱਗਦਾ ਹੈ।
ਅੱਛਾ।
ਹਾਂ, ਇਹ ਰਸਤਾ ਬੰਦ ਹੋ ਜਾਵੇਗਾ ਜੇ ਜ਼ਿਆਦਾ ਪਾਣੀ ਆ ਗਿਆ ਨਾ, ਤੇ ਹੁਣ ਹੋ ਹੀ ਜਾਂਦਾ ਬੰਦ, ਵੇਖਦੇ ਪਏ ਆਪਾਂ। ਤੇ ਪਸ਼ੂਆਂ ਦਾ ਤਾਂ ਚਾਰਾ ਰਹਿ ਹੀ ਨਹੀਂ ਗਿਆ, 10-12 ਘਰਾਂ ਦਾ ਤਾਂ ਬਿਲਕੁਲ ਹੁਣ ਚਾਰਾ ਨਹੀਂ ਰਹਿ ਗਿਆ।
ਜਿਵੇਂ ਕਿ ਤੁਸੀਂ ਸਰਪੰਚ ਜੇ ਤੇ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਹਾਲਾਤ ਲਿਆਂਦੇ ਨੇ?
ਹਾਂਜੀ। ਨਹੀਂ ਜੀ ਅਜੇ।
ਅੱਛਾ।
ਹਾਂ।
ਇਹ ਕਿੰਨੇ ਦਿਨਾਂ ਦੇ ਇਸ ਤਰ੍ਹਾਂ ਦੇ ਹਾਲਾਤ ਨੇ ਜੀ?
ਅੱਜ ਤੀਜਾ ਦਿਨ ਹੋ ਗਿਆ।
ਅੱਛਾ।
ਹਾਂ, ਕੱਲ ਜ਼ਿਆਦਾ ਹੋਇਆ ਹੈ ਤੇ ਵੈਸੇ ਤਾਂ 3 ਦਿਨ ਹੋ ਗਏ ਪਿੱਛੇ ਤਾਂ ਆ ਰਿਹਾ ਪਾਣੀ।
ਠੀਕ।
ਇਹ ਆ ਪਾਕਿਸਤਾਨ ਤੋਂ ਹੀ ਰਿਹਾ?
ਹਾਂਜੀ ਹਾਂਜੀ, ਪਾਕਿਸਤਾਨ ਤੋਂ ਆ ਰਿਹਾ ਹੈ।
ਠੀਕ।
ਸਤਲੁਜ ਦਰਿਆ।